ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਇਸ YouTube channel Chauhan dairy farm ਤੇ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਬਹੁਤ ਹੀ ਚੰਗੀ ਨਸਲ ਦੀ ਮੱਝ, ਜੋ ਕਿ ਦੂਸਰੇ ਸੂਏ ਵਿਕਾਊ ਆ ਤੇ ਦਸ ਦਿਨ ਬਾਕੀ ਨੇ ਅਜੇ ਸੂਣ ਦੇ। ਤੇ ਤੁਸੀਂ ਵੇਖ ਸਕਦੇ ਹੋ, ਐਨ ਜਮਾਂ ਸਿਰਾ ਗੱਲਬਾਤ ਆ ਵੀਰ ਮੇਰੇ ਮੱਝ ਦੇ ਵਿੱਚ, ਦੂਸਰੇ ਸੂਏ ਆ ਤੇ ਲੇਵੇ ਪੱਖੋਂ, ਕੱਦ ਕਾਠ ਪੱਖੋਂ ਤੇ ਪਿੱਠ ਪੁੜਾ ਬਹੁਤ ਸਿਰਾ ਗੱਲਬਾਤ ਆ ਵੀਰ ਮੇਰੇ, ਤੇ ਕਿਸੇ ਪੱਖੋਂ ਕੋਈ ਕਮੀ ਨਹੀਂ ਹੈ ਮੱਝ ਦੇ ਵਿੱਚ। ਬਾਈ ਦਾ ਨੰਬਰ ਹੈਗਾ ਚੁਰਾਨਵੇਂ ਸੱਤ ਪਚਾਸੀ ਛਪੰਜਾ ਇੱਕ ਇਕਾਨਵੇਂ, ਚੁਰਾਨਵੇਂ ਸੱਤ ਪਚਾਸੀ ਛਪੰਜਾ ਇੱਕ ਇਕਾਨਵੇਂ ਵੀਰ ਦਾ ਨੰਬਰ ਹੈ। ਜਿਸ ਵੀਰ ਨੇ ਖਰੀਦਣੀ ਉਹ ਬਾਈ ਨਾਲ ਸੰਪਰਕ ਕਰ ਸਕਦਾ। ਤੇ ਆਪਣੀ ਆਉਣ ਵਾਲੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂ। ਚੈਨਲ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।